ਜਿਹੜੀਆਂ ਸਾਡੀਆਂ ਬੱਸਾਂ, ਕਿਸੇ ਦੇ ਟਾਇਰ ਹੈ ਨਹੀਂ, ਕਿਸੇ ਦੇ ਬੈਟਰੀ ਹੈ ਨਹੀਂ। ਮੈਨੇਜਮੈਂਟ ਤੇ ਸਰਕਾਰ ਦਾ ਧੂੰਆਂ ਨਿਕਲਿਆ ਪਿਆ ਜੀ। ਸਾਡੇ ਸਾਡੇ ਕੋਲ ਤਾਂ ਕਹਿੰਦੇ ਪੈਸੇ ਹੈ ਨਹੀਂ, ਵਰਕਰ ਸਾਰਾ ਦਿਨ ਕੰਮ ਕਰਦੇ, ਸਾਨੂੰ ਤਨਖਾਹ ਨਹੀਂ ਦਿੰਦੇ। ਇੱਕ ਗੱਡੀ ਦੇ ਲਾ ਕੇ ਦੂਸਰੀ ਦੇ ਲਾ ਦਿੰਦੇ ਆ, ਦੂਸਰੀ ਖੜ ਜਾਂਦੀ ਹੈ। ਬੈਟਰੀਆਂ ਬਿਨਾਂ ਗੱਡੀਆਂ ਸਾਡੀਆਂ ਖੜ ਜਾਂਦੀਆਂ ਨੇ। ਸਪੇਅਰ ਪਾਰਟ ਨਹੀਂ ਆ ਰਿਹਾ, ਤਨਖਾਹਾਂ ਨਹੀਂ ਵਰਕਰਾਂ ਨੂੰ ਮਿਲ ਰਹੀਆਂ। ਹੁਣ ਸਾਡੀ ਤਨਖਾਹ ਕੱਲ ਚੌਵੀ ਤਰੀਕ ਨੂੰ ਪਾਈ ਹੈ, ਦੋ ਵਾਰੀ ਚ ਅੱਧੀ ਅੱਧੀ ਕਰਕੇ ਪਾਈ ਹੈ। ਤੇ ਆਪਦੇ ਕੋਲੋਂ ਮੈਂ ਉਹ ਬੈਟਰੀ ਧਰਾਏ, ਉਹਦੇ ਚ ਦੋ ਹਜ਼ਾਰ ਰੁਪਇਆ ਖਰਚਾ ਕੀਤਾ, ਤਾਂ ਉਹ ਵੀ ਡੂਢ ਮਹੀਨਾ ਚੱਲੀ ਹੈ।
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਕਾਫੀ?
ਮੇਰਾ ਨਾਮ ਹਰਵੰਸ ਸਿੰਘ ਭੋਲਾ ਜੀ, ਸੂਬਾ ਕਾਰਜਕਾਰੀ ਪ੍ਰਧਾਨ ਆਜ਼ਾਦ ਯੂਨੀਅਨ। ਬੱਸਾਂ ਬਾਰੇ ਜਿਹੜੀ ਤੁਸੀਂ ਗੱਲ ਕਰਦੇ ਹੋ ਸਰ, ਅਸੀਂ ਤਾਂ ਲੰਮੇ ਸਮੇਂ ਤੋਂ ਇਹ ਲੜਾਈਆਂ ਲੜਦੇ ਆ ਰਹੇ ਹਾਂ। ਜਿਹੜੀਆਂ ਸਾਡੀਆਂ ਬੱਸਾਂ, ਕਿਸੇ ਦੇ ਟਾਇਰ ਹੈ ਨਹੀਂ, ਕਿਸੇ ਦੇ ਬੈਟਰੀ ਹੈ ਨਹੀਂ। ਇੱਕ ਗੱਡੀ ਦੇ ਲਾ ਕੇ ਦੂਸਰੀ ਦੇ ਲਾ ਦਿੰਦੇ ਆ, ਦੂਸਰੀ ਖੜ ਜਾਂਦੀ ਹੈ। ਬੈਟਰੀਆਂ ਬਿਨਾਂ ਗੱਡੀਆਂ ਸਾਡੀਆਂ ਖੜ ਜਾਂਦੀਆਂ ਨੇ। ਇਸ ਕਰਕੇ ਵੀ ਸਪੇਅਰ ਪਾਰਟ ਨਹੀਂ ਆ ਰਿਹਾ, ਤਨਖਾਹਾਂ ਨਹੀਂ ਵਰਕਰਾਂ ਨੂੰ ਮਿਲ ਰਹੀਆਂ। ਹੁਣ ਸਾਡੀ ਤਨਖਾਹ ਕੱਲ ਚੌਵੀ ਤਰੀਕ ਨੂੰ ਪਾਈ ਹੈ, ਦੋ ਵਾਰੀ ਚ ਅੱਧੀ ਅੱਧੀ ਕਰਕੇ ਪਾਈ ਹੈ। ਮੈਨੇਜਮੈਂਟ ਤੇ ਸਰਕਾਰ ਦਾ ਧੂੰਆਂ ਨਿਕਲਿਆ ਪਿਆ ਜੀ। ਸਾਡੇ ਸਾਡੇ ਕੋਲ ਤਾਂ ਕਹਿੰਦੇ ਪੈਸੇ ਹੈ ਨਹੀਂ, ਵਰਕਰ ਸਾਰਾ ਦਿਨ ਕੰਮ ਕਰਦੇ, ਸਾਨੂੰ ਤਨਖਾਹ ਨਹੀਂ ਦਿੰਦੇ। ਪਿਛਲੇ ਮਹੀਨੇ ਦੀ ਆ ਜਿਹੜਾ ਟੱਪ ਗਿਆ ਮਾਰਚ ਦੀ ਤਨਖਾਹ ਸਾਡੀ ਕੱਲ ਚੌਵੀ ਤਰੀਕ ਨੂੰ ਆਈ ਹੈ, ਉਹ ਵੀ ਅਸੀਂ ਸੰਘਰਸ਼ ਕਰਕੇ ਪਵਾਈ ਹੈ ਜੀ। ਡਿਪੂਆਂ ਦੇ ਗੇਟ ਬੰਦ ਕਰਕੇ, ਰੈਲੀਆਂ ਕਰਕੇ ਫੇਰ ਅਸੀਂ ਦੋ ਵਾਰੀ ਚ ਤਨਖਾਹ ਪਾਈ ਹੈ ਸਾਡੀ। ਤੇ ਇਹਦਾ ਅ, ਜਿਹੜਾ ਤੁਸੀਂ ਗ- ਗੱਲ ਕਰ ਰਹੇ ਹੋ ਵੀ ਬੱਸਾਂ ਖੜੀਆਂ ਨੇ, ਇਹਨਾਂ ਦਾ ਤਾਂ ਬੁਰਾ ਹਾਲ ਹੀ ਹੈ ਸਾਡੀਆਂ ਬੱਸਾਂ ਦਾ। ਕੋਈ ਸਪੇਅਰ ਪਾਰਟ ਨਹੀਂ ਆ ਰਿਹਾ, ਕੋਈ ਤਨਖਾਹ ਨਹੀਂ ਮਿਲ ਰਹੀ।
ਸਰਦਾਰ ਜੀ, ਜਿੱਥੇ ਬੱਸ ਸਟੈਂਡ ਬਾਹਰ ਜਾਣ ਦੀ ਗੱਲ ਹੋ ਰਹੀ ਹੈਗੀ ਆ, ਵਪਾਰੀ ਲੋਕ, ਸ਼ਹਿਰੀ ਲੋਕ ਧਰਨੇ ਤੇ ਬੈਠੇ ਹੈਗੇ ਆ, ਤੁਸੀਂ ਉਸ ਨਜ਼ਰੀਏ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਵੀ ਉਹਨਾਂ ਦਾ ਸਮਰਥਨ ਕਰਦੇ ਹਾਂ ਜਿਹੜਾ ਵਿਰੋਧ ਚੱਲ ਰਿਹਾ ਜੀ। ਅਸੀਂ ਕਹਿੰਦੇ ਹਾਂ ਵੀ ਜਿਹੜਾ ਬੱਸ ਸਟੈਂਡ ਆ ਨਾ ਵੀ ਜਿਹੜਾ ਬਣਿਆ ਹੋਇਆ ਹੈ, ਸਾਡੀ ਪੀਆਰਟੀਸੀ ਦਾ ਬੱਸ ਸਟੈਂਡ ਆ ਸਾਡਾ। ਪੀਆਰਟੀਸੀ ਨੂੰ ਇਹਦਾ ਕਿੰਨੀਆਂ ਦੁਕਾਨਾਂ ਨੇ, ਸਾਰਾ ਜਿਹੜਾ ਮੁਨਾਫਾ ਹੈ ਇਹ ਪੀਆਰਟੀਸੀ ਨੂੰ ਆ ਰਿਹਾ। ਉੱਥੇ ਜਾ ਕੇ ਖਬਰਾਂ ਕਿਹਦੇ ਕੋਲੇ ਆਊਗਾ ਜੀ ਇਹ? ਬਾਕੀ ਲੋਕਾਂ ਨੂੰ ਕਿੱਡੀ ਦਿੱਕਤ ਆਉਣੀ ਹੈ, ਸਰਕਾਰੀ ਹਸਪਤਾਲ ਨੇੜੇ ਹੈ, ਕਾਲਜ ਨੇੜੇ ਹੈ, ਕਚਹਿਰੀ ਨੇੜੇ ਹੈ। ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਵੀ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਜੀ।
ਨਹੀਂ, ਉਹ ਸਰਕਾਰ ਤਾਂ ਸਰਕਾਰ ਤਾਂ ਕਹਿ ਰਹੀ ਆ ਵੀ ਅਸੀਂ ਮਿੰਨੀਆਂ ਬੱਸਾਂ ਪਾਵਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ।
ਆਧਾਰ ਕਾਰਡ ਨੂੰ ਕਿਵੇਂ?
ਕੀ ਲੱਗ ਰਿਹਾ ਵੀ ਅੱਜ ਇਹ ਚੱਲਣ ਰਹੀਆਂ?
ਪਹਿਲਾਂ ਵਾਲੀਆਂ ਚੱਲੀਆਂ ਨਹੀਂ ਉਹਨਾਂ ਤੋਂ।
ਨਹੀਂ ਜੀ, ਪਹਿਲਾਂ ਵਾਲੀਆਂ ਵੀ ਤੁਹਾਡੇ ਸਾਹਮਣੇ ਉਦੋਂ ਲਾਲ ਜੀਆਂ ਬੱਸਾਂ ਵੱਡੀਆਂ ਵੱਡੀਆਂ ਪਾਈਆਂ ਸੀ, ਕੋਈ ਨਹੀਂ ਚੱਲੀ ਜੀ। ਉਹ ਨਗਰ ਕੌਂਸਲ ਦੇ ਅੰਡਰ ਪਾਈਆਂ ਇਹਨਾਂ ਨੇ, ਉਹ ਵੀ ਨਹੀਂ ਚੱਲੀਆਂ। ਮ- ਮੁੜ ਕੇ ਉਹ ਮੁਲਾਜ਼ਮ ਵਿਚਾਰੇ ਠੇਕੇਦਾਰੀ ਸਿਸਟਮ ਤੇ ਜਿਹੜੇ ਭਰਤੀ ਕੀਤੇ ਸੀ, ਉਹ ਸਾਡੀ ਪੀਆਰਟੀਸੀ ਚ ਮਰਜ ਕਰਤੇ, ਉਹ ਬੱਸਾਂ ਖੁਰਦ-ਬੁਰਦ ਹੋ ਗਈਆਂ। ਐਸੇ ਤਰ੍ਹਾਂ ਹੁਣ ਇਹ ਕੋਈ ਸੈਂਟਰ ਦੀ ਪਾਲਿਸੀ ਹੈ, ਉਹਦੇ ਵਿੱਚ ਇਹ ਚਾਰ ਸੌ ਬੱਸ ਪਾ ਰਹੇ ਆ, ਇਲੈਕਟ੍ਰੋਨਿਕ ਬੱਸਾਂ ਪੈਣੀਆਂ ਜੀ। ਸਾਨੂੰ ਤਾਂ ਲੱਗਦਾ ਨਹੀਂ ਵੀ ਉਹ ਵੀ ਚੱਲਣਗੀਆਂ ਜੀ।
ਨਹੀਂ, ਪਹਿਲਾਂ ਪਹਿਲਾਂ ਨਹੀਂ ਬੱਸਾਂ ਦੀ ਹਾਲਤ ਕਿਹੋ ਜਿਹੀ ਆ?
ਆਧਾਰ ਕਾਰਡ ਨੂੰ ਕਿਵੇਂ?
ਪਹਿਲਾਂ ਵਾਲੇ ਦੀ ਤਰਸਯੋਗ ਹੈ ਹਾਲਤ ਆ ਜੀ, ਕੰਡਮ ਹੈ ਜੀ ਬਿਲਕੁਲ ਜਮਾ।
ਕਿਸ ਤਰ੍ਹਾਂ ਦੀ?
ਰਸਤੇ 'ਚ ਖੜੀਆਂ ਰਹਿੰਦੀਆਂ ਨੇ ਜੀ, ਕੋਈ ਕਿਤੇ ਖੜ ਗਈ, ਕੋਈ ਕਿਤੇ ਖੜ ਗਈ। ਚਿੱਟੇ ਹਾਥੀ ਬਣੇ ਪਏ ਆ ਸਾਡੀਆਂ ਬੱਸਾਂ।
ਹੁਣ ਜਿਹੜੀਆਂ ਲਾਲ ਬੱਸਾਂ ਕਿੰਨੀਆਂ ਕੁ ਖੜੀਆਂ ਜੀ, ਛੋਟੀਆਂ ਬੱਸਾਂ ਕਿੰਨੀਆਂ?
ਲਾਲ ਬੱਸਾਂ ਤੁਸੀਂ ਜਾ ਕੇ ਸਾਰੀਆਂ ਖੜੀਆਂ ਜੀ, ਇੱਕ ਦੋ ਹੀ ਚੱਲਦੀਆਂ। ਉਹ ਵੀ ਡਰਾਈਵਰ ਆਪਦੇ ਕੋਲੋਂ ਪੈਸੇ ਲਾ ਕੇ ਕੋਈ ਬੈਂਟਰਾ ਧਰਾ ਲੈਂਦਾ ਹੈ, ਕੋਈ ਉਹਦਾ ਮਾੜਾ ਮੋਟਾ ਕੰਮ ਕਰਾ ਕੇ ਡਰਾਈਵਰ ਦਾ ਭਾਵੇਂ ਚਲਾ ਲੇ ਜੀ, ਮੈਨੇਜਮੈਂਟ ਉਹਨੂੰ ਚਲਾ ਕੇ ਰਾਜੀ ਨਹੀਂ ਹੈਗੀ।
ਕੋਈ ਪਿੰਡ ਵੱਲੋਂ ਵੀ ਕੋਈ ਇਦਾਂ ਦੀ ਆਫਰ ਆਈ ਹੈ ਕਿ ਵੀ ਅਸੀਂ ਬੈਟਰ ਰਖਾ ਦਿੰਦੇ ਹਾਂ ਬੱਸਾਂ 'ਚ?
ਆ ਜੇ ਇਧਰ ਪੱਕੇ ਪਿੰਡ ਤੋਂ ਆਈ ਸੀ ਇੱਕ ਵਾਰੀ ਮੈਨੂੰ, ਮੈਂ ਉਧਰ ਚੱਲਦਾ ਰਿਹਾ ਪਿੱਛੇ ਜੇ ਮਹੀਨਾ ਕੁ ਮੈਂ ਲਾਇਆ, ਉਹ ਕਹਿੰਦੇ ਯਾਰ ਅਸੀਂ ਪੈਸੇ ਇਕੱਠੇ ਕਰਕੇ ਦੇ ਦਾਂਗੇ। ਮੈਂ ਕਿਹਾ ਵੀ ਬੈਟਰੀ ਹੈ ਨਹੀਂ। ਮੈਂ ਵੀ ਜਿਹੜਾ ਜੀ ਉੱਥੇ ਕੋਈ ਮਹੀਨਾ ਵੀਹ ਦਿਨ ਉੱਥੇ ਡਿਊਟੀ ਕੀਤੀ ਆ, ਮੈਂ ਆਪਦੇ ਕੋਲੋਂ ਤਲਵੰਡੀ ਸਾਬੋ ਤੋਂ ਬੈਟਰੀ ਧਰਾ ਕੇ, ਉਹ ਗੱਡੀਆਂ ਨਾ ਧੱਕੇ ਨਾਲ ਸਟਾਰਟ ਨਹੀਂ ਹੁੰਦੀਆਂ ਜਿਹੜੀਆਂ ਕਿਲੋਮੀਟਰ ਬੱਸਾਂ ਨੇ, ਉਹ ਛੋਟੀਆਂ ਮਿੰਨੀਆਂ, ਤੇ ਆਪਦੇ ਕੋਲੋਂ ਮੈਂ ਉਹ ਬੈਟਰੀ ਧਰਾਏ, ਉਹਦੇ ਚ ਦੋ ਹਜ਼ਾਰ ਰੁਪਇਆ ਖਰਚਾ ਕੀਤਾ, ਤਾਂ ਉਹ ਮਹੀਨਾ ਡੂਢ ਮਹੀਨਾ ਚੱਲੀ ਹੈ ਜੀ।
ਇੱਕ ਕਿਰਾਇਆ ਇੱਕ ਪਾਸੇ ਫ੍ਰੀ ਕੀਤਾ ਜਾਂਦਾ ਜਿਹੜੇ ਬੇਲੋੜੇ ਆ, ਚਲੋ ਲੋੜਵੰਦ ਨੂੰ ਤਾਂ ਆਪਾਂ ਮੰਨ ਸਕਦੇ ਆ, ਜਿਹੜੇ ਲੱਖ ਲੱਖ ਰੁਪਈਆ ਟੀਚਰਾਂ ਤਨਖਾਹ ਵੀ ਲੈਂਦੀਆਂ ਉਹ ਵੀ ਫ੍ਰੀ ਜਾ ਰਹੀਆਂ, ਪਰ ਦੂਸਰੇ ਪਾਸੇ ਸਰਕਾਰ ਕੋਲੇ ਬੈਟਰੀ ਤੇ ਜਾਂ ਟਾਇਰ ਪਾਉਣ ਨੂੰ ਪੈਸੇ ਨਹੀਂ। ਕਿਵੇਂ ਦੇਖਦੇ ਹੋ ਆਧਾਰ ਕਾਰਡ?
ਦੇਖੋ ਜੀ, ਆਧਾਰ ਕਾਰਡ ਦਾ ਸਾਨੂੰ ਕੋਈ ਨਹੀਂ ਹੈਗਾ। ਇਹ ਸਰਕਾਰਾਂ ਦੇਖੋ ਆਪਦੀਆਂ ਵੋਟਾਂ ਬਟੋਰਨ ਵਾਸਤੇ ਕਰਦੀਆਂ ਨੇ, ਇਹ ਕੈਪਟਨ ਸਾਹਿਬ ਕਰਕੇ ਗਏ ਆ, ਗਾਂਹ ਆਮ ਆਦਮੀ ਪਾਰਟੀ ਵੀ ਉਹੀ, ਇਹਨਾਂ ਨੇ ਵੀ ਆਉਣ ਵਾਲਾ ਸਮਾਂ ਇਹ ਵੀ ਨਹੀਂ ਬੰਦ ਕਰਦੇ। ਅਸੀਂ ਨਹੀਂ ਕਹਿੰਦੇ ਵੀ ਬੰਦ ਕਰੋ, ਇਹ ਤਾਂ ਕਹਿੰਦੇ ਸਾਡਾ ਪੈਸਾ ਦਿਓ। ਸਾਡਾ ਕਰੋੜਾਂ ਅਰਬਾਂ ਖਰਬਾਂ ਰੁਪਈਆ ਖੜਾ ਵੀ ਇਹਦੇ ਸਰਕਾਰ ਕੰਨੀ, ਉਹ ਦਿੰਦੇ ਨਹੀਂ। ਜੇ ਜੋ ਦੇਣ ਤਾਂ ਸਾਡੀ ਤਨਖਾਹ ਨਾ ਆ ਜੇ। ਅਸੀਂ ਤਾਂ ਕਹਿੰਦੇ ਫ੍ਰੀ ਕਰੋ, ਚਾਹੇ ਹੋਰ ਕਰ ਦਿਓ, ਬਜ਼ੁਰਗਾਂ ਨੂੰ ਵੀ ਕਰ ਦਿਓ ਫ੍ਰੀ। ਸਾਨੂੰ ਜਿਹੜਾ ਬਣਦਾ ਸਾਡਾ ਪੈਸਾ ਬਣਦਾ ਉਹ ਸਾਨੂੰ ਦੇਵੇ ਸਰਕਾਰ।
ਨਹੀਂ, ਜੇ ਵੈਸੇ ਆਪਾਂ ਦੇਖਿਆ ਜਾਈਏ ਕੋਈ ਵੀ ਸਹੂਲਤ ਆ ਲੋੜਵੰਦ ਨੂੰ ਚਾਹੀਦੀ ਹੈ, ਬੇਲੋੜੀ ਤਾਂ ਨਹੀਂ ਸਰਕਾਰ ਨੂੰ ਦੇਣੀ ਚਾਹੀਦੀ ਬਿਲਕੁਲ।
ਦੇਖੋ ਜੀ, ਇਹ ਤਾਂ ਪਹਿਲਾਂ ਅੰਗਰੇਜ਼ਾਂ ਦੇ ਸਮੇਂ 'ਚ ਵੀ ਸੀਗਾ ਵੀ ਉਹ ਤਾਂ ਕਹਿੰਦੇ ਵੀ ਫ੍ਰੀ ਤਾਂ ਕਿਸੇ ਨੂੰ ਕੋਈ ਚੀਜ਼ ਦੇਣੀ ਨਹੀਂ ਚਾਹੀਦੀ, ਫਿਰ ਤਾਂ ਕੋਈ ਕੰਮ ਹੀ ਨਹੀਂ ਕਰਦਾ ਜੀ। ਆ ਪਿੰਡਾਂ 'ਚ ਜਾ ਕੇ ਦੇਖ ਲਓ ਤੁਸੀਂ, ਮੋਦੀ ਨੇ ਸਕੀਮਾਂ ਬਣਾਈਆਂ, ਕਿਸੇ ਨੂੰ ਪੁੱਛਦੇ ਤਾਂ ਕੋਈ ਦਿਹਾੜੀ ਤੇ ਵੀ ਨਹੀਂ ਜਾਂਦਾ। ਕਿਸੇ ਨੂੰ ਕਣਕ ਦੇਤੀ, ਕਿਸੇ ਨੂੰ ਆਟਾ ਦੇਤਾ, ਜਾਣੇ ਲੋਕ ਭਿਖਾਰੀ ਬਣਾਤੇ ਜੀ ਇਹਨਾਂ ਦੇ। ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ।
ਠੀਕ।